ਮੈਨੂੰ ਪਤਾ ਹੁੰਦਾ ਮੈਂ ਨਾ ਹੀ ਆਉਂਦੀ, ਮੈਂ ਅੱਗੇ ਤੁਹਾਡੇ ਦਰਸ਼ਨ ਕਰਨ ਆਣੇ ਸੀਗੇ। ਉਹ ਤਾਂ ਕੋਈ ਮਰੀਜ਼ ਆ, ਉਹਨੂੰ ਦੇਖਣ ਜਾ ਰਹੀ ਹਾਂ। ਇਹਨਾਂ ਦੇ ਉਹਨਾਂ ਦੇ ਕੀ ਕਹਿੰਦੇ ਆ, ਇਹਨਾਂ ਦੇ ਧਰਨਿਆਂ ਦੇ ਵਿੱਚ ਆਮ ਜਨਤਾ ਦੇਖੋ ਕਿੰਨੀ ਪਰੇਸ਼ਾਨ ਹੈਗੀ ਹੈ, ਠੀਕ ਹੈ। ਹੁਣ ਮੈਂ ਤਾਂ ਇੱਥੇ ਲੰਘ ਕੇ ਜਾ ਰਹੀ ਸੀ, ਮੈਂ ਮਹਾਨਤਾ ਬਲਵੇੜੇ ਦੀ, ਮੈਨੂੰ ਇਹ ਨਹੀਂ ਪਤਾ ਉਹਦੇ ਕੀ ਸੀਨ ਹੈ ਕੀ ਨਹੀਂ। ਮੈਂ ਕਿਸੇ ਪੇਸ਼ੈਂਟ ਨੂੰ ਦੇਖਣ ਜਾ ਰਹੀ ਸੀ, ਜ਼ਰੂਰੀ ਸੀ। ਹੁਣ ਇਹ ਕਹਿੰਦੇ ਲੰਘਣਾ ਨਹੀਂ। ਹੁਣ ਦੱਸੋ, ਜੇ ਐਂਬੂਲੈਂਸ ਆਏਗੀ ਤਾਂ ਵੀ ਤਾਂ ਖੋਲਣਗੇ, ਹੈ ਨਾ? ਬਟ ਸਾਨੂੰ ਕੀ ਆ, ਅਸੀਂ ਦੂਰੋਂ ਲੰਘ ਜਾਂਦੇ, ਪੇਸ਼ੈਂਟ ਮਰ ਜੇ ਖੱਪ ਜੇ, ਇਹ ਜਾਣਨ ਸਰਕਾਰ ਜਾਣੇ। Thank you.
ਨਾ ਨਾ, ਐਂਬੂਲੈਂਸ ਨੂੰ ਤਾਂ ਖੋਲਣਗੇ ਇਹ।
ਤੇ ਜੇ ਮੈਂ ਪੇਸ਼ੈਂਟ ਦੇਖਣ ਜਾ ਰਹੀ ਹਾਂ ਤਾਂ ਮੈਨੂੰ ਕੀ ਹੋਗਾ? ਮੈਨੂੰ ਰਸਤਾ ਵੀ ਦੱਸ ਦਿਓ, ਰਸਤਾ ਵੀ ਦੱਸ ਦਿਓ। ਮੈਨੂੰ ਪਤਾ ਹੁੰਦਾ ਮੈਂ ਨਾ ਹੀ ਆਉਂਦੀ, ਮੈਂ ਅੱਗੇ ਤੁਹਾਡੇ ਦਰਸ਼ਨ ਕਰਨ ਆਣੇ ਸੀਗੇ। ਉਹ ਤਾਂ ਕੋਈ ਮਰੀਜ਼ ਆ, ਉਹਨੂੰ ਦੇਖਣ ਜਾ ਰਹੀ ਹਾਂ। ਹੈਲੋ ਜੀ। ਇਹਨਾਂ ਦੇ ਉਹਨਾਂ ਦੇ ਕੀ ਕਹਿੰਦੇ ਆ, ਇਹਨਾਂ ਦੇ ਧਰਨਿਆਂ ਦੇ ਵਿੱਚ ਆਮ ਜਨਤਾ ਦੇਖੋ ਕਿੰਨੀ ਪਰੇਸ਼ਾਨ ਹੈਗੀ ਹੈ, ਠੀਕ ਹੈ। ਹੁਣ ਮੈਂ ਤਾਂ ਇੱਥੇ ਲੰਘ ਕੇ ਜਾ ਰਹੀ ਸੀ, ਮੈਂ ਮਹਾਨਤਾ ਬਲਵੇੜੇ ਦੀ, ਮੈਨੂੰ ਇਹ ਨਹੀਂ ਪਤਾ ਉਹਦੇ ਕੀ ਸੀਨ ਹੈ ਕੀ ਨਹੀਂ। ਮੈਂ ਕਿਸੇ ਪੇਸ਼ੈਂਟ ਨੂੰ ਦੇਖਣ ਜਾ ਰਹੀ ਸੀ, ਜ਼ਰੂਰੀ ਸੀ। ਹੁਣ ਇਹ ਕਹਿੰਦੇ ਲੰਘਣਾ ਨਹੀਂ। ਹੁਣ ਦੱਸੋ, ਜੇ ਐਂਬੂਲੈਂਸ ਆਏਗੀ ਤਾਂ ਵੀ ਤਾਂ ਖੋਲਣਗੇ, ਹੈ ਨਾ? ਬਟ ਸਾਨੂੰ ਕੀ ਆ, ਅਸੀਂ ਦੂਰੋਂ ਲੰਘ ਜਾਂਦੇ, ਪੇਸ਼ੈਂਟ ਮਰ ਜੇ ਖੱਪ ਜੇ, ਇਹ ਜਾਣਨ ਸਰਕਾਰ ਜਾਣੇ। Thank you.
ਨਾ ਨਾ, ਐਂਬੂਲੈਂਸ ਨੂੰ ਤਾਂ ਖੋਲਣਗੇ ਇਹ।
ਤੇ ਜੇ ਮੈਂ ਪੇਸ਼ੈਂਟ ਦੇਖਣ ਜਾ ਰਹੀ ਹਾਂ ਤਾਂ ਮੈਨੂੰ ਕੀ ਹੋਗਾ? ਮੈਨੂੰ ਰਸਤਾ ਵੀ ਦੱਸ ਦਿਓ, ਰਸਤਾ ਵੀ ਦੱਸ ਦਿਓ।
ਬੋਲੋ ਨਾ। ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਸਮਾਣੇ ਭਾਖੜਾ ਦੇ ਪੁਲ ਦੇ ਉੱਤੇ ਕਲਾਰਾਂ ਪਿੰਡ ਦਾ ਨੌਜਵਾਨ ਲਾਡੀ ਸਿੰਘ, ਜਿਹਦੀ ਇੱਕ ਲਾਸ਼ ਡੈੱਡ ਬੋਡੀ ਮਿਲੀ ਲਗਭਗ ਕਈ ਦਿਨਾਂ ਬਾਅਦ, ਪਰ ਪਰਿਵਾਰ ਇਨਸਾਫ ਲੈਣ ਲਈ ਸੜਕ ਦੇ ਉੱਤੇ ਖੜਾ ਇਸ ਵਕਤ ਭਾਖੜਾ ਦੇ ਪੁਲ ਦੇ ਉੱਤੇ। ਦੇਖ ਸਕਦੇ ਹੋ ਤਸਵੀਰਾਂ। ਜਾਮ ਹੋ ਚੁੱਕਿਆ ਹੈ ਲਗਭਗ ਕਈ ਕਿਲੋਮੀਟਰ ਤੱਕ। ਕਿਉਂ ਜਾਮ ਲਾਉਣਾ ਪਿਆ, ਕੀ ਗੱਲਬਾਤ ਹੈ, ਪੂਰੀ ਗੱਲਬਾਤ ਕਰ ਦਿਆਂਗੇ।
ਕੋਈ ਸੁਣਦਾ ਨਹੀਂ, ਕਰਦਾ ਨਹੀਂ।
ਦੇਖ ਸਕਦੇ ਹੋ ਜੀ, ਆਹ ਥੋੜਾ ਜਿਹਾ ਰੋਡ ਚੱਲਦਾ ਸੀ, ਇਹ ਵੀ ਮੌਕੇ ਤੇ ਬੰਦ ਕਰ ਦਿੱਤਾ ਗਿਆ। ਦੇਖ ਸਕਦੇ ਹੋ ਸੜਕ ਦੇ ਵਿਚਾਲੇ ਮਾਈਆਂ ਬਹਿ ਗਈਆਂ ਕੁੜੀਆਂ।
ਜੇ ਉੱਥੇ ਵੀ ਕਹਿਣਾ ਗੱਡੀ ਆਊਗੀ ਚਾਰ ਦਿਨ ਦੇ ਉੱਤੇ ਮਰਜੀ ਮਰਜੀ ਕਹਿਣਾ ਲੱਕੜਾਂ ਫੂਕ ਦਾਂਗੇ। ਬੱਚੇ ਨੂੰ ਇਹ ਤਾਂ ਡਰਾਮਾ ਬਣਾ ਰੱਖਿਆ। ਬੱਚੇ ਬੱਚੇ ਉਹਨਾਂ ਨੇ ਰੱਖ ਰੱਖਿਆ ਰਸਤਾ ਰੋਕ ਰਿਹਾ ਭੈਣ ਚੋਦ ਸਾਹਮਣੇ ਬੰਦ ਕਰੋ ਪਾਣੀ ਜਾਮ ਸਾਰਾ ਬੰਦ ਹੋ।
ਬਿਲਕੁਲ ਜਾਮ ਕਰ ਦਿੱਤਾ ਹੈ ਰੋਡ, ਦੇਖ ਸਕਦੇ ਹੋ ਬਿਲਕੁਲ ਉਧਰ ਰੋਡਵੇਜ ਬੱਸ ਹੈ।
ਹਾਂਜੀ ਬਾਈ ਜੀ, ਆਪਣਾ ਕ- ਕ- ਕੀ ਰ- ਰਿਸ਼ਤੇਦਾਰ ਸੀ ਆਪਣਾ ਬਾਈ ਮੁੰਡਾ?
ਮੇਰਾ ਸਾਲਾ ਜਿਹਾ ਜੀ।
ਸਾਲਾ ਸੀ ਤੁਹਾਡਾ। ਕੀ ਨਾਮ ਸੀ ਉਹਦਾ?
ਲਾਡੀ ਸਿੰਘ ਜੀ,
ਲਾਡੀ ਸਿੰਘ। ਕਿੰਨੀ ਉਮਰ ਸੀ?
ਛੱਬੀ ਸਾਲ ਜੀ।
ਅੱਛਾ, ਕੀ ਕਾਰਨ ਅੱਜ ਧਰਨਾ ਲਾਇਆ ਹੈ? ਕੀ ਮੁੱਖ ਕੀ ਮ- ਹੋਇਆ ਕਾਰਨ?
ਮੁੰਡੇ ਨੇ ਕਿਸੇ ਨੇ ਜੀ, ਉਹ ਨਸ਼ੇੜੀ ਮੁੰਡਾ ਸੀਗਾ ਜਿਹੜਾ ਉਹਨੂੰ ਲੈ ਕੇ ਆਇਆ ਜਾ ਕੇ ਉੱਥੋਂ।
ਕਿੱਥੋਂ?
ਉਹ ਮੁ- ਮੁੰਡਾ ਮਸ਼ੀਨ ਤੇ ਕੰਮ ਕਰਦਾ ਸੀਗਾ, ਕਬੈਨ ਤੇ ਕੰਮ ਕਰਦਾ ਸੀਗਾ, ਪਾਣੀਪਤ ਤੋਂ ਜਾ ਕੇ ਲੈ ਆਇਆ।
ਮਸ਼ੀਨ ਕਪੈਣ ਤੇ? ਪਾਣੀਪਤ ਤੋਂ?
ਹਾਂਜੀ, ਦੋ ਦਿਨ ਉਹਦੇ ਕੋਲੇ ਰਹਿ ਕੇ ਆਇਆਗਾ ਉੱਥੇ, ਉੱਥੋਂ ਉਹਨੂੰ ਨਾਲ ਹੀ ਲੈ ਕੇ ਆਇਆਗਾ, ਇੱਥੇ ਲਿਆ ਕੇ ਸਮਾਣੇ ਉਹਨੂੰ ਮਾਰ ਕੇ ਸੁੱਟ ਕੇ ਚਲੇ ਗਿਆ।
ਅੱਛਾ, ਕੋਈ ਕਾਰਨ ਨਹੀਂ ਪਤਾ ਲੱਗਿਆ ਵੀ ਕਿਉਂ?
ਕੋਈ ਕਾਰਨ ਨਹੀਂ ਪਤਾ ਲੱਗ ਰਿਹਾ ਹੈਗਾ ਜੀ।
ਤੇ ਉਹ ਗ੍ਰਿਫਤਾਰ ਕਰ ਰੱਖਿਆ ਹੈ?
ਪੁਲਿਸ ਨੇ ਗ੍ਰਿਫਤਾਰ ਕਰਿਆ ਹੋਇਆ ਮਵੀ ਵਾਲੀ ਨੇ ਜੀ।
ਹਾਂ,
ਮਵੀ ਵਾਲੀ ਨੇ ਚੱਕ ਲਿਆ ਸੀਗਾ ਉਸੇ ਦਿਨ, ਸਾਨੇ ਰਪਟ ਲਿਖਾਈ ਸੀਗੀ।
ਠੀਕ ਹੈ।
ਤੇ ਮਵੀ ਵਾਲੇ ਕਹਿੰਦੇ ਨੇ ਗਾਜੇ ਇੱਥੇ ਜਾਓ ਸਮਾਣੇ ਸਦਰ ਚ, ਸਦਰ ਵਾਲੇ ਕਹਿੰਦੇ ਨੇ ਚੌਂਕੀ 'ਚ ਜਾਓ। ਤਿੰਨ ਤਿੰਨ ਦੋ ਦਿਨਾਂ ਤੋਂ ਤਾਂ ਅਸੀਂ ਇਸੇ ਤਰ੍ਹਾਂ ਹੀ ਫਿਰਦੇ ਆਂਗੇ ਅਜੇ ਤੱਕ ਕੋਈ।
ਤੇ ਜਿਹੜੀ ਲਾਸ਼ ਹੈ ਕਿ ਤੁਰਤ ਮਿਲ ਗਈ ਸੀ?
ਲਾਸਟ ਤਾਂ ਜੀ ਪੁਲਿਸ ਨੂੰ ਉੱਥੋਂ ਡੈੱਡ ਬੋਡੀ ਮਿਲੀ ਸੀਗੀ, ਪੁਲਿਸ ਨੇ ਹਸਪੀਟਲ ਦੇ ਵਿੱਚ ਰੱਖੀ ਹੋਈ ਸੀਗੀ ਤੇ ਪੁਲਿਸ ਨੇ ਸਾਨੂੰ ਕੋਈ ਕਾਰਵਾਈ ਨਹੀਂ ਦਿੱਤੀ। ਤਾਂ ਸਾਨੂੰ ਫੇਸਬੁੱਕ ਤੋਂ ਪਤਾ ਚੱਲਿਆਗਾ ਵੀ ਸਾਡਾ ਮੁੰਡਾ ਗਾ ਇਹ।
ਕਾਏ ਦਿਨਾਂ ਬਾਅਦ ਸੰਸਕਾਰ ਹੋ ਗਿਆ?
ਨਹੀਂ, ਅਜੇ ਕੋਈ ਸੰਸਕਾਰ ਨਹੀਂ ਹੋਇਆ, ਅਜੇ ਤਾਂ ਡੈੱਡ ਬੋਡੀ ਵੀ ਹਸਪੀਟਲ 'ਚ ਪਈ ਹੈ ਜੀ।
ਕਾਏ ਦਿਨ ਹੋ ਗਏ ਪਈ ਨੂੰ?
ਪੰਦਰਾਂ ਤਰੀਕ ਨੂੰ ਡੈਥ ਹੋਈ ਹੈ ਜੀ, ਸੋਲਾਂ ਤਰੀਕ ਦੀ ਪਈ ਹੈ ਜੀ।
ਅੱਛਾ, ਸੱਤ ਹਫ਼ਤਾ ਹੋ ਗਿਆ ਜੇ ਕਹਿ ਸਕਦੇ ਆ।
ਹਫ਼ਤਾ ਹੋ ਗਿਆ ਜੀ, ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ,
ਤੇ ਪਰਚਾ ਦਰਜ ਹੋ ਗਿਆ ਮੁੰਡੇ ਤੇ?
ਕੋਈ ਪਰਚਾ ਨਹੀਂ ਹੋਇਆ ਜੀ। ਪੁਲਿਸ ਕਹਿੰਦੀ ਕਿ ਵੀ ਓਵਰਡੋਜ਼ ਦੇ ਨਾਲ ਮਰਿਆਗਾ ਜੀ, ਉਹ ਮੁੰਡਾ ਟੀਕੇ ਲਾ ਕੇ ਮਾਰਿਆ ਹੋਇਆ ਹੈਗਾ, ਟੀਕੇ ਲਾ ਕੇ ਬੰਨ੍ਹ ਕੇ ਮਾਰਿਆ ਹੋਇਆ ਮੁੰਡਾ।
ਠੀਕ ਹੈ। ਬੰਨਿਆ ਹੋਇਆ ਕੁਛ ਹੈਗਾ ਸੀ ਉਹਦਾ?
ਉਹਦੇ ਜਦੋਂ ਮੁੰਡੇ ਦੇ ਪਿਤਾ ਨੇ ਜਾ ਕੇ ਦੇਖਿਆ ਹੈਗਾ, ਉਹਦੀਆਂ ਬਾਹਾਂ ਬੰਨੀਆਂ ਹੋਈਆਂ ਸੀਗੀਆਂ। ਉਹਨਾਂ ਨੇ ਜਾ ਕੇ ਉਹਨਾਂ ਦੇ ਜਾਣ ਤੋਂ ਪਹਿਲਾਂ ਕਿਸੇ ਨੇ ਰੱਸੀਆਂ ਨਾਲ।
ਕਾਦੇ ਨਾਲ ਬੰਨੀਆਂ ਹੋਈਆਂ ਸੀ? ਰੱਸੀਆਂ ਨਾਲ। ਠੀਕ ਹੈ। ਦੇਖ ਸਕਦੇ ਹੋ ਜੀ, ਮੁੰਡੇ ਦੇ ਰਿਸ਼ਤੇਦਾਰ ਸੀਗੇ।